ਨੌਜਵਾਨ ਮੰਗ ਰਿਹਾ ਇਨਸਾਫ, ਡਾਕਟਰ ਦੀ ਰਿਪੋਰਟ ਆਉਣ ਦੇ ਬਾਵਜੂਦ ਵੀ ਨਹੀਂ ਕੱਟਿਆ ਜਾ ਰਿਹਾ ਪਰਚਾ। ਝਗੜਾ ਹੋਣ ਤੋਂ ਪਹਿਲੇ ਹੀ ਮਿਲ ਰਹੀਆਂ ਸਨ ਧਮਕੀਆਂ। ਹਲਕਾ ਅਟਾਰੀ ਦੇ ਪਿੰਡ ਫਤਿਹਗੜ੍ਹ ਸੁੱਕਰਚੱਕ ਵਿੱਚ ਦੋ ਧੜਿਆਂ ਵਿਚਾਲੇ ਹੋਈ ਲੜਾਈ। ਨੌਜਵਾਨ ਦਾ ਕਹਿਣਾ ਹੈ ਕਿ ਪੁਲਿਸ ਪਾਰਟੀ ਦੇ ਜੇ ਪਹਿਲਾਂ ਹੀ ਕੀਤੀ ਹੁੰਦੀ ਕਾਰਵਾਈ ਤਾਂ ਅੱਜ ਇਹ ਮੇਰੀ ਹਾਲਤ ਨਾ ਹੁੰਦੀ। ਪੁਲਿਸ ਤੇ ਲੱਗੇ ਦੋਸ਼। ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਸਨ of Dilbag Singh. ਮੈਂ ਫਤਿਹਗੜ੍ਹ ਸੁੱਕਰਚੱਕ ਦਾ ਰਹਿਣ ਵਾਲਾ ਹਾਂ, ਲਾਗੇ ਵੇਰਕਾ ਲਾਗੋਂ।
ਜਿਹੜਾ ਅੱਜ ਤੁਸੀਂ ਹਸਪੀਟਲ ਵਿੱਚ ਐਡਮਿਟ ਜੇ, ਕਿੰਨੇ ਦਿਨ ਤੋਂ ਐਡਮਿਟ ਜੇ?
ਸਰ, ਮੈਂ ਇੱਥੇ ਸ਼ਨੀਵਾਰ ਦਾ ਐਡਮਿਟ ਹਾਂ।
ਕੀ ਕਾਰਨ ਹੋਇਆ ਐਡਮਿਟ ਹੋਣ ਦਾ?
ਸਰਕਾਰ ਇਹ ਸਾਰਾ ਵੋਟਾਂ ਤੋਂ ਹੋਇਆ ਸਰ। ਸਾਨੂੰ ਸਾਡੀ ਵਿਰੋਧੀ ਤੂੰ ਸਾਡੇ ਪਿੰਡ ਦੀ ਪਾਰਟੀ ਆ ਸਰ, ਉਹ ਆਂਦੀ ਕਿ ਵੋਟਾਂ ਸਾਨੂੰ ਬਹੁਤ, ਅਸੀਂ ਉਹਨਾਂ ਨੂੰ ਨਹੀਂ ਪਾਈਆਂ ਅਤੇ ਜਿਨ੍ਹਾਂ ਦੇ ਜਿਸ ਗੁੱਸੇ ਕਰਕੇ ਉਹਨਾਂ ਨੇ ਵੋਟਾਂ 2 ਦਿਨ ਬਾਅਦ ਮੈਨੂੰ ਘੇਰਿਆ ਵੀ ਆ ਮੇਰੀ ਮੰਮੀ ਵਾਲੇ ਰਸਤੇ 'ਤੇ ਅਤੇ ਮੇਰੇ ਨਾਲ ਕਾਫੀ ਗਾਲ ਮੰਦਾ ਕੀਤਾ ਅਤੇ ਮੈਨੂੰ ਗੋਲੀਆਂ ਮਾਰਨ ਦੀ ਧਮਕੀ ਵੀ ਦਿੱਤੀ ਆ ਕਿ ਤੇਰੇ ਘਰ ਆ ਕੇ ਗੋਲੀਆਂ ਚਲਾਵਾਂਗੇ, ਤਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਆ। ਅਤੇ ਮੈਂ ਜਾ ਕੇ ਥਾਣੇ ਫਿਰ 18 ਤਰੀਕ ਨੂੰ ਹੇਰ ਕੰਬੋਹ ਅਤੇ ਸੋਹੀਆਂ ਚੌਂਕੀ ਰਿਪੋਰਟ ਵੀ ਲਿਖਾਈ ਆ ਅਤੇ ਕੋਈ ਪੁਲਿਸ ਨੇ ਕੋਈ ਸਾਡੀ ਕਾਰਵਾਈ ਨਹੀਂ ਕੀਤੀ। ਅਤੇ ਜਿਸ ਕਾਰਨ ਅਤੇ ਫਿਰ ਥੋੜ੍ਹੇ ਦਿਨ ਹੋਏ ਆ ਅਤੇ ਮੇਰੇ ਛੋਟੇ ਬ੍ਰਦਰ ਨੂੰ ਉਹਨੇ ਫਿਰ ਰੋਕਿਆ ਅਤੇ ਇਹਨੂੰ ਧਮਕੀਆਂ ਦਿੱਤੀਆਂ। ਅਤੇ ਉੱਦਣ ਵੀ ਅਸੀਂ ਇਹਨੂੰ ਅੱਡੇ 'ਤੇ ਉੱਦਾਂ ਪੁੱਛਣ ਹੀ ਗਏ ਹਾਂ ਕੀ ਹੈ, ਅਤੇ ਉੱਦਣ ਵੀ ਇਹਨੇ ਅਤੇ ਇਹਦੇ ਇੱਕ ਉੱਥੇ ਦਾ ਨਾਲ ਇਹਨਾਂ ਦੀ ਪਾਰਟੀ ਦੇ ਬੰਦੇ ਨੇ ਰਾਡ ਕੱਢ ਲਈ ਅਤੇ ਜਿਸ ਕਾਰਨ ਉੱਥੋਂ ਸਰ ਫਿਰ ਅਸੀਂ ਘਰ ਆ ਗਏ ਹਾਂ। ਅਤੇ ਸਰ ਚਲੋ ਲੰਘਿਆ, ਮੈਂ ਫਿਰ ਐਸਐਸਪੀ ਸਾਹਿਬ ਨੂੰ ਸਰ ਮੈਂ 29 ਤਰੀਕ ਨੂੰ ਦਰਖਾਸਤ ਦੇ ਕੇ ਆਇਆ ਇਹਨਾਂ ਖਿਲਾਫ, ਕਿੱਦਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ, ਸਾਡਾ ਰਾਹ ਰੋਕਦੇ ਆ। ਸਰ ਉਹ ਦਰਖਾਸਤ ਸਰ ਦਿੱਤੀ, ਅਗਲੇ ਦਿਨ ਸਰ ਅਸੀਂ ਦੋਵੇਂ ਭਰਾ ਆਪਣੇ ਖੇਤ ਤੋਂ ਆਉਂਦੇ ਹਾਂ ਵੱਟਾਂ ਪਾ ਕੇ ਅਤੇ ਸਰ ਇਹਨੇ ਅੱਗੇ ਗੱਡੀ ਲਾ ਕੇ ਅਤੇ ਮੇਰੇ ਸਰ ਕਿਰਪਾਨ ਨਾਲ ਹਮਲਾ ਕਰਤਾ ਆ। ਅਤੇ ਸਰ ਅੱਗੋਂ ਫਿਰ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਕਿ ਤੇਰੇ ਘਰ ਆ ਕੇ ਅਸੀਂ ਗੋਲੀਆਂ ਚਲਾਵਾਂਗੇ ਅਤੇ ਤੇਰਾ ਸਾਰਾ ਟੱਬਰ ਅਸੀਂ ਇੱਦਾਂ ਮਾਰ ਦੇਣਾ।
ਜਿਹੜਾ ਪਹਿਲੇ ਜਿਹੜਾ ਤੁਹਾਡੇ ਤੇ ਹਮਲਾ ਕੀਤਾ ਵਾ ਉਹ ਕਿ ਜਿਹੜਾ ਹੁਣ ਨਵੇਂ ਹਮਲੇ ਆ, ਜਿਹੜਾ ਸੱਟ ਲੱਗੀ, ਇਹ ਤੋਂ ਕਿੰਨੇ ਦਿਨ ਪਹਿਲੇ ਦੀ ਗੱਲ ਹੈ?
ਸਰ, ਪਹਿਲਾ ਹਮਲਾ ਸਰ ਮੈਨੂੰ ਸੱਟ ਲਾਉਣ ਤੋਂ 2 ਦਿਨ ਪਹਿਲਾਂ ਹੀ ਮੇਰੇ ਛੋਟੇ ਬ੍ਰਦਰ ਨੂੰ ਵੀ ਘੇਰਿਆ ਇਹਨੇ ਸਰ, ਇੱਕ ਦੋ ਦਿਨ ਪਹਿਲਾਂ ਹੀ। ਅਤੇ ਉੱਥੋਂ ਸਰ ਵੋਟਾਂ ਤੋਂ ਵੀ 2 ਦਿਨ ਬਾਅਦ ਪਹਿਲਾਂ ਮੈਨੂੰ ਇੱਦਾਂ ਘੇਰ ਕੇ ਬੰਬੀ 'ਤੇ ਵਾਧਾ ਮੇਰੇ ਨਾਲ ਗਾਲ ਮੰਦਾ ਕੀਤਾ ਅਤੇ ਮੈਨੂੰ ਇੱਦਾਂ ਜਾਨੋਂ ਜੁਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਹੁਣ ਜਿੰਨੇ ਦਿਨ ਦੇ ਤੁਸੀਂ ਹਸਪੀਟਲ 'ਚ ਐਡਮਿਟ ਜੇ, ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਤੇ ਪੁਲਿਸ ਨੂੰ ਕੋਈ ਬਿਆਨ ਲੈਣ ਆਇਆ ਤੁਹਾਡੇ?
ਸਰ, ਪੁਲਿਸ ਨੇ ਸਰ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਸਰ 18 ਤਰੀਕ ਦੀ ਨਾ ਪੁਲਿਸ ਸਾਡੇ ਪਿੰਡ ਵੜੀ, ਨਾ ਕੁਝ ਕੀਤਾ। ਇਹ ਜੋ ਨੁਕਸਾਨ ਹੋਇਆ ਸਾਰੀ ਪੁਲਿਸ ਦੀ ਲਾਪਰਵਾਹੀ ਕਰਕੇ ਹੋਇਆ ਹੈ। ਸਰ, 18 ਤਰੀਕ ਮੈਂ ਇਹ ਰਕਮ ਵੀ ਦੋ ਵਾਰੀ ਗਿਆ, ਇੱਕ ਰਾਤ ਵੀ ਗਿਆ ਸਰ। ਫਿਰ ਮੈਂ 19 ਤਰੀਕ ਨੂੰ ਸਵੇਰੇ ਇਹ ਰਕਮੋਂ ਫਿਰ ਗਿਆ। ਸਰ ਉੱਥੋਂ ਸਰ ਐਸਐਚਓ ਨੇ ਮੈਨੂੰ ਸਰ ਕਿਹਾ ਕਿ ਤੋੜ ਤੱਕ ਤੁਹਾਡਾ ਬਹਿ ਗਿਆ, ਆਪਾਂ ਨਿਬੇੜ ਦਾਂਗੇ, ਪਰ ਉਹਨਾਂ ਫਿਰ ਨਹੀਂ ਕੋਈ ਨਿਬੇੜਿਆ। ਅਤੇ ਸਰ ਜਿੱਦਣ ਫਿਰ ਛੋਟੇ ਬ੍ਰਦਰ ਨੂੰ ਮੈਨੂੰ ਘੇਰਿਆ, ਮੈਂ ਫਿਰ ਚੌਂਕੀ ਸਾਰੀ ਦਿਹਾੜੀ ਸਰ ਨੰਬਰ 'ਤੇ ਉਹਨਾਂ ਨੇ ਚੌਂਕੇ ਨੰਬਰ 'ਤੇ ਫੋਨ ਲਾਉਂਦਾ ਰਿਹਾ ਅਤੇ ਮੈਨੂੰ ਲਾਰਾ ਲਾਉਂਦੇ ਰਹੇ, ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਆਵਾਂਗੇ। ਇੱਦਾਂ ਕਰ ਕਰ ਫਿਰ ਉਹਨਾਂ ਨੇ ਸਾਰਾ ਦਿਨ ਇੱਦਾਂ ਲੰਘਾ ਤਾ।
ਕੋਈ ਹੈੱਡ ਕੁਆਟਰ ਤੇ ਵੀ ਤੁਹਾਡੇ ਵੱਲੋਂ ਕਿਹਾ ਜਾਣ ਡਿਆ ਸੀ ਕਿ ਰਿਪੋਰਟ ਦਿੱਤੀ ਹੈ, ਕਿਹੜੀ?
ਸਰ, 100 ਨੰਬਰ 'ਤੇ, 112 ਨੰਬਰ 'ਤੇ ਮੈਂ ਕੰਪਲੇਨਾਂ ਕੀਤੀਆਂ, ਉਹਨਾਂ ਦਾ ਵੀ ਕੋਈ ਹੱਲ ਨਹੀਂ ਦਿੱਤਾ ਗਿਆ ਸਰ। ਅਤੇ ਮੈਂ ਜਦੋਂ ਹਰ ਵਾਰ ਕੰਪਲੇਨ ਦਿੰਦਾ, ਚੌਂਕੀ ਫੋਨ ਹੁੰਦਾ ਅਸੀਂ ਆਵਾਂਗੇ, ਅਤੇ ਸਰ ਬਾਅਦ 'ਚ ਇੰਨੀ ਗੱਲ ਕਰਕੇ ਉਹ ਸਰ ਬਾਅਦ 'ਚ ਫੋਨ ਨਹੀਂ ਚੁੱਕਦੇ ਸਰ ਸਾਡਾ।
ਤੁਹਾਡੀ ਕਾਰਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਸਰ, ਅਗਲਾ ਕੰਮ ਸਰ ਅਸੀਂ ਆਪਣਾ ਜਥੇਬੰਦੀ ਦਾ ਸਾਥ ਲਵਾਂਗੇ ਸਰ। ਸਰ, ਸਾਡਾ ਆਗੂਆਂ ਨਾਲ ਸਰ ਅਸੀਂ ਗੱਲ ਕੀਤੀ ਹੋਈ ਆ, ਉਹ ਕਹਿੰਦੇ ਭਾਵੇਂ ਸਾਨੂੰ ਇਨਸਾਫ ਦਿਵਾਉਣ ਲਈ ਥਾਣਾ ਭਾਵੇਂ ਚੌਂਕੀ ਤੋਂ ਕੇ ਧਰਨਾ ਲਾਉਣਾ ਪਵੇ, ਪਰ ਅਸੀਂ ਆਪਣਾ ਇਨਸਾਫ ਲਵਾਂਗੇ ਅਤੇ ਪੁਲਿਸ ਕੋਲ ਪੁੱਛਾਂਗੇ ਪੁਲਿਸ ਨੇ ਇੰਨੇ ਚਿਰ ਦੀ ਕਾਰਵਾਈ ਕਿਉਂ ਨਹੀਂ ਕੀਤੀ, ਜਿਸ ਕਾਰਨ ਮੁੰਡੇ ਦਾ ਐਡਾ ਨੁਕਸਾਨ ਹੋਇਆ ਹੈ।
ਤੁਸੀਂ ਕੀ ਮੰਨਦੇ ਜੇ ਕਿ ਜੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਆ ਜਿਹੜੀ ਤੁਹਾਨੂੰ ਅਜੇ ਸੱਟ ਲੱਗੀ ਲੱਗਣੀ?
ਸਰ, ਕਦੇ ਨਹੀਂ ਲੱਗਣੀ, ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਸਰ। ਪੁਲਿਸ ਦਬਕਾ ਮਾਰਦੀ ਤੇ ਸਰ ਉਹਨੇ ਕੋਈ ਗੱਲ ਨਹੀਂ ਕਰਨੀ ਸਰ। ਸਾਰਾ ਇੱਕ ਕੁਝ ਹੀ ਪੁਲਿਸ ਦੀ ਲਾਪਰਵਾਹੀ ਕਰਕੇ ਹੋਇਆ ਹੈ ਸਰ। ਮੇਰੇ ਕੋਲ ਅਜੇ ਤੱਕ SSP ਦੇ ਦਫ਼ਤਰ ਦੀਆਂ ਦਰਖਾਸ਼ਾਂ ਪਈਆਂ ਸਰ, ਕੋਈ ਅਜੇ ਤੱਕ ਉਹਦੀ ਰਿਪੋਰਟ ਨਹੀਂ ਆਈ, ਕੋਈ ਥਾਣੇ ਵਾਲੇ ਨਹੀਂ ਕਦੀ ਪਿੰਡ ਆਏ। ਅਜੇ ਵੀ ਉਹ ਬੰਦੇ ਰਾਤ ਸਾਡੇ ਘਰਾਂ ਅੱਗੋਂ ਦੀ ਫੇਰੇ ਮਾਰਦੇ ਆ ਅਤੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ ਹੈ ਕਿ ਕਿਸੇ ਦਾ ਕੋਈ ਨੁਕਸਾਨ ਹੋ ਜਾਏ ਜਾਂ ਕੁਝ ਆ। ਅਤੇ ਸਰ, ਹੁਣੇ ਥੋੜ੍ਹਾ ਚਿਰ ਹੀ ਮੇਰੀ ਵਾਈਫ ਦਾ ਪਿੰਡੋਂ ਮੈਨੂੰ ਫਿਰ ਫੋਨ ਆਇਆ ਕਿ ਫਿਰ ਆਹ ਬੰਦਾ ਸਾਡੇ ਘਰ ਅੱਗੋਂ ਗੇੜੇ ਮਾਰ ਕੇ ਲੰਘਣ ਦਿਆ ਹੈ। ਸਰ, ਉਹਦੀ ਮੇਰੇ ਕੋਲ ਵੀ ਕਲਿੱਪ ਹੈਗੀ ਆ ਸਰ, ਆਹ ਦੇਖੋ ਸਰ, ਉਹ ਬੰਦਾ ਫਿਰ ਅਜੇ ਵੀ ਸਾਡੇ ਘਰ ਅੱਗੇ ਦਾ ਵੇਖ ਕੇ ਲੰਘਦੇ ਆ ਅਤੇ ਸਰ ਜਾਣ ਬੁੱਝ ਕੇ ਅਜੇ ਵੀ ਸਰ ਕੋਈ ਬੰਦੇ ਨੂੰ ਕੋਈ ਡਰ ਨਹੀਂ ਆ। ਉਹ ਇੱਕੋ ਗੱਲ ਕਹਿੰਦਾ, ਜਾਂ ਤਾਂ ਮੈਂ ਰਵਾਂਗਾ ਜਾਂ ਤੁਸੀਂ ਰਵੋਗੇ। ਸਰ, ਉਹਦਾ ਇੱਕੋ ਹੀ ਬਿਆਨ ਹੈ, ਪੁਲਿਸ ਨੂੰ ਵੀ ਇਹੋ ਕਹਿਣ ਦਿਆ ਹੈ ਸਰ। ਹੁਣ ਸਰ ਮੇਰੀ ਵਾਈਫ ਅਤੇ ਮੇਰੀ ਗੁੜੀਆ 2 ਮਹੀਨੇ ਦੀ ਛੋਟੀ ਅਤੇ ਸਰ ਮੇਰੀ ਦਾਦੀ ਅਤੇ ਸਰ ਮੇਰੇ ਮੰਮਾ ਇਕੱਲੇ ਘਰ ਆ ਅਤੇ ਅਸੀਂ ਸਰ ਦੋਵੇਂ ਬ੍ਰਦਰ ਹੋਸਪਿਟਲ ਐਡਮਿਟ ਅਤੇ ਸਾਨੂੰ ਅਜੇ ਵੀ ਇੱਥੇ ਆ ਕੇ ਅਤੇ ਘਰ ਆ ਕੇ ਪੈਣ ਦੀਆਂ ਧਮਕੀਆਂ ਦੇ ਦਿੰਦੇ ਆ ਸਰ। ਇਹਨਾਂ ਨਾਲ ਇੱਕ ਨਾਲ ਸਰ ਪੁਲਿਸ ਅਫਸਰ ਵੀ ਐਡ ਆ। 18 ਤਰੀਕ ਨੂੰ ਘੇਰ ਕੇ ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਆ ਅਤੇ ਸਰ ਮੇਰੇ ਕੋਲ ਉਹਦੀ ਆਡੀਓ ਕਲਿੱਪ ਵੀ ਹੈਗੀ ਜਿਹਦੇ 'ਚ ਉਹ ਕਹਿੰਦੇ ਸਾਡੇ ਕੋਲ ਅਸਲੇ ਹੈਗੇ ਆ। ਅਤੇ ਸਰ ਹੁਣ ਵੀ ਉਹ ਬੰਦਾ ਸਾਰਾ ਜ਼ੋਰ ਲਾਉਂਦਾ ਸਭ ਸਰ ਮੇਨ ਸਰ ਪੁਲਿਸ ਨੂੰ ਡੱਕਣੀ ਉਹਦੇ ਵੱਲੋਂ ਉਹ ਦਿਆ ਆ।
ਸ਼ਿੰਦੇ ਨੇ ਕਿਹਾ ਮੈਂ ਕਹੀ ਗੱਲ ਇਹ ਸ਼ਿੰਦੇ ਨੇ ਨਹੀਂ ਕਹੀ, ਨਾ ਗਗਨ ਨੇ ਕਹੀ। ਮੈਂ ਗਗਨ ਨੇ ਇਹ ਗੱਲ ਕਹੀ ਵੀ ਜੇ ਤੂੰ ਉਹਨਾਂ ਨਾਲ ਗੈਂਗਸਟਰਾਂ ਨਾਲ ਵੇਖਣਾ ਤੇ ਸਾਡੇ ਕੋਲ ਹਥਿਆਰ ਹੈਗੇ ਆ।
ਨੂੰ ਪਹਿਲੇ ਵੀ ਧਮਕੀਆਂ ਦਿੱਤੀਆਂ ਗਈਆਂ ਸੀ ਪਹਿਲਾਂ?
ਸਰ ਹਾਂਜੀ ਸਰ, ਆਵੇ ਸਰ ਮੈਨੂੰ 29 ਤਰੀਕ ਨੂੰ ਧਮਕੀਆਂ ਦਿੱਤੀਆਂ ਗਈਆਂ ਸਰ। ਆਹ ਸਿੱਧਾ ਲਲਕਾਰ ਦੇਣ ਦਿਆ, ਕੋਈ ਸਰ ਉਹ ਬੰਦੇ ਨੂੰ ਪੁਲਿਸ ਦਾ ਡਰ ਨਹੀਂ, ਕੋਈ ਪ੍ਰਸ਼ਾਸਨ ਦਾ ਬੰਦੇ ਨੂੰ ਡਰ ਨਹੀਂ ਆ ਸਰ। ਸਾਰਾ ਕੁਝ ਪੁਲਿਸ ਦੀ ਲਾਪਰਵਾਹੀ ਕਰਕੇ ਹੋਣ ਦਿਆ ਆ। ਅਤੇ ਸਰ ਮੈਂ ਚਾਹੁੰਦਾ ਛੇਤੀ ਤੋਂ ਛੇਤੀ ਪੁਲਿਸ ਪ੍ਰਸ਼ਾਸਨ ਇਹ ਚੀਜ਼ 'ਤੇ ਥੋੜ੍ਹਾ ਮੁੱਦਾ ਉਠਾਵੇ, ਜੋ ਇਹੋ ਜਿਹੇ ਬੰਦਿਆਂ ਨੂੰ ਠੱਲ੍ਹ ਪਵੇ ਜੋ ਕੁਛ ਸ਼ਰੇਆਮ ਇੱਦਾਂ ਗੁੰਡਾਗਰਦੀ ਕਰਦੇ ਫਿਰਦੇ ਪਿੰਡਾਂ 'ਚ। ਧੀਆ ਉਹ ਸਰ ਸਾਨੂੰ ਹੁਣ ਧਮਕੀਆਂ ਦੇ ਕਿ ਤੁਹਾਨੂੰ ਅਸੀਂ ਉੱਥੇ ਕਣਕ ਵੀ ਨਹੀਂ ਬੀਜਣ ਦੇਣੀ। ਸਰ ਉਹਨੂੰ ਮੈਂ ਫੋਨ ਲਾ ਕੇ ਉਹਨੂੰ ਮੇਰੀ ਮੰਮਾ ਨੇ ਦੱਸਿਆ ਵੀ ਕਿ ਉਹ ਇੱਦਾਂ ਕਰਦਾ ਫਿਰਨ ਦਿਆ, ਪਰ ਸਰ ਉਹ ਆਪਣੇ ਬੰਦੇ ਨੂੰ ਗਲਤ ਕਹਿਣ ਦੇ, ਉਹ ਫਿਰ ਕਹਿਣ ਦੇ ਕਿ ਅਸੀਂ ਤੁਹਾਡੇ ਨਾਲ ਇੱਕ ਵਾਰੀ ਵੇਖਣਾ ਆ ਅਤੇ ਲਹੂ ਇੱਕ ਵਾਰੀ। ਸਰ ਉਹਨੇ ਸਾਨੂੰ ਸਿੱਧੀ ਧਮਕੀ ਦਿੱਤੀ ਕਿ ਇਹਨਾਂ ਕੋਲ ਆਪਣੇ ਲਹੂ ਨਹੀਂ ਪੂੰਝੇ ਜਾਣੇ। ਸਰ ਇਹ ਉਹ ਵੀ ਸਰ ਮੁਲਾਜ਼ਮ ਆ, ਕੋਈ ਬੰਦੇ ਨੂੰ ਡਰ ਹੀ ਨਹੀਂ ਹੈ ਸਰ ਉਹਨੂੰ।
ਹੈਲੋ।
ਹੈਲੋ, ਦਵਿੰਦਰ ਸਿੰਘ ਜੀ ਛਿੰਦਾ ਬੋਲਦੇ ਪਏ ਜੀ? ਪੱਤਰਕਾਰ ਗੱਲ ਕਰਦਾ ਪਿਆ।
ਹਾਂਜੀ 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 ਹਾਂਜੀ।
ਪੱਤਰਕਾਰ ਗੱਲ ਕਰਦਾ ਪਿਆ ਜੀ।
ਹਾਂਜੀ ਹਾਂਜੀ ਸਰ।
ਸਰ, ਤੁਹਾਡਾ ਕੋਈ ਝਗੜਾ ਹੋਇਆ ਅੰਮ੍ਰਿਤਪਾਲ ਦੇ ਨਾਲ?
ਤੁਹਾਨੂੰ ਕਿਹਨੇ ਕਿਹਾ ਜੀ?
ਹਾਂਜੀ।
ਤੁਹਾਨੂੰ ਕਿਹਨੇ ਕਿਹਾ ਜੀ?
ਨਹੀਂ, ਉੱਧਰਲੀ ਪਾਰਟੀ ਦੀ ਖਬਰ ਕੀਤੀ ਆ, ਗਾੜੀ ਤੁਹਾਡਾ ਪੱਖ ਲੈਣਾ ਵਾ ਜੀ। ਮੈਂ ਤਾਂ ਪੁੱਛਣ ਡਿਆ ਵਾਂ ਵੀ ਤੁਹਾਡਾ ਕੋਈ ਝਗੜਾ ਹੋਇਆ ਅੰਮ੍ਰਿਤਪਾਲ ਦੇ ਨਾਲ?
ਨਹੀਂ ਨਹੀਂ ਨਹੀਂ।
ਅੱਛਾ ਜੀ।
ਹਾਂਜੀ।
ਲੱਗੀ ਹੁੰਦੀ ਤੇ ਕੋਈ ਦਾਖਲ ਦੁਖਲ ਨਾ ਹੁੰਦੇ ਫਿਰ ਉਹ।
ਯਾਰ, ਇਹ ਬਹਿਸ ਮੇਰੇ ਨਾਲ ਨਾ ਕਰੋ।
ਹਾਂਜੀ।
ਦਾਖਲ ਹੋਵਾ ਨਾ ਜਦੋਂ ਮੈਂ ਡੱਕਿਆ ਨੂੰ, ਮੈਂ ਜੇ ਮੈਂ ਡੱਕ ਸਕਦਾ, ਮੈਂ ਦਾਖਲ ਵੀ ਕਰਾ ਸਕਦਾ।
ਜੇ ਸੱਟ ਲੱਗੀ ਹੁੰਦੀ। ਉਹ ਤੁਹਾਡੇ ਡੱਕਣ ਤੇ ਨਹੀਂ ਅਗਲਾ ਰਹਿੰਦਾ।
ਜਦ ਪੱਤਰਕਾਰਾਂ ਨੇ ਪੁਲਿਸ ਮੁਲਾਜ਼ਮ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਸੀ ਕਿ ਦੋਨੋਂ ਹੀ ਪਾਰਟੀਆਂ ਹਸਪੀਟਲ ਐਡਮਿਟ ਹੈ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਚੱਲਦੀ ਪਈ ਆਪ ਜੀ ਕੋ ਅੰਮ੍ਰਿਤਪਾਲ ਸਿੰਘ ਪਿੰਡ ਫਤਿਹਗੜ੍ਹ ਸੁੱਕਰਚੱਕ ਦੇ, ਜਿਨ੍ਹਾਂ ਦੇ ਕਾਫੀ ਸੱਟਾਂ ਲੱਗੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ? ਕੀ ਪੜਤਾਲ ਜਾਰੀ ਹੁਣ ਤੱਕ?
ਮੇਰੀ ਪੁਲਿਸ ਪਾਰਟੀ ਫਤਿਹਗੜ੍ਹ ਸੁੱਕਰਚੱਕ ਮੌਕੇ ਤੇ ਗਈ ਸੀ। ਉੱਥੇ ਇੱਕ ਸੁਰਿੰਦਰ ਨਾਂ ਦਾ ਲੜਕਾ ਵਾ ਤੇ ਦੂਜੇ ਬੰਨੇ ਅੰਮ੍ਰਿਤਪਾਲ ਆ, ਉਹਨਾਂ ਦਾ ਝਗੜਾ ਮਾਮੂਲੀ ਹੋਇਆ। ਦੋਵੇਂ ਪਾਰਟੀਆਂ ਮੇਰੇ ਕੋਲ ਆਈਆਂ ਸੀ। ਉਹਨਾਂ ਵਿੱਚੋਂ ਅੰਮ੍ਰਿਤਪਾਲ ਵੀ ਦਾਖਲ ਆ, ਦੂਜੇ ਬੰਨੇ ਵੀ ਦਾਖਲ ਆ। ਜੇ ਤੇ ਉਹਨਾਂ ਦਾ ਕੰਪਰੋਮਾਈਜ਼ ਹੁੰਦਾ ਹੋਇਆ ਤੇ ਰਾਜੀਨਾਮਾ ਕਰਾ ਦਿਆਂਗੇ, ਜੇਕਰ ਨਹੀਂ ਹੋਏਗਾ ਤੇ ਜੋ ਜੋ ਰਿਜ਼ਲਟ ਲਿਆਉਣਗੇ ਮੁਤਾਬਕ ਕਾਨੂੰਨ ਕਾਰਵਾਈ।
ਸਰ, ਅੰਮ੍ਰਿਤਪਾਲ ਦੇ ਕਹਿਣ ਮੁਤਾਬਕ ਜਿਹੜੀ ਉਹਨਾਂ ਦੀਆਂ ਦਰਖਾਸਤਾਂ ਵਾ, ਸੱਟ ਲੱਗਣ ਤੋਂ ਪਹਿਲਾਂ ਨਹੀਂ ਦਿੱਤੀਆਂ ਪੁਲਿਸ ਨੇ, ਕਿ ਮੈਨੂੰ ਇਹਨਾਂ ਵੱਲੋਂ ਕੁਝ ਦਿਨ ਤੋਂ ਪਹਿਲਾਂ ਧਮਕੀਆਂ ਆ ਰਹੀਆਂ ਜਾਨੋਂ ਮਾਰਨ ਦੀਆਂ। ਪੁਲਿਸ ਵੱਲੋਂ ਉਦੋਂ ਕੀ ਐਕਸ਼ਨ ਲਿੱਤਾ ਗਿਆ ਜੀ?
ਮੈਂ ਇੱਥੇ ਪੋਸਟਡ ਮੈਂ ਇੱਥੇ 15 ਦਿਨ ਤੋਂ ਪੋਸਟਡ ਹੋਇਆ ਨਵਾਂ।
ਜੀ।
ਮੇਰੇ ਕੋਲ ਅੰਮ੍ਰਿਤਪਾਲ ਦੀ ਕੋਈ ਦਰਖਾਸਤ ਨਹੀਂ ਹੈ। ਜੇ ਕੋਈ ਪਹਿਲੇ ਇੰਚਾਰਜ ਕੋਲ ਹੋਊ, ਉਹਨੂੰ ਬਣਦੀ ਕਾਰਵਾਈ ਕੀਤੀ ਹੋਏਗੀ।
ਇੱਕ 18 ਅਕਤੂਬਰ ਨੂੰ ਤੇ ਇੱਕ 29 ਨਵੰਬਰ ਦੀ ਦਰਖਾਸਤ ਹੋਈ ਵੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
29 ਨਵੰਬਰ ਵਾਲੀ ਦਰਖਾਸਤ ਮੇਰੇ ਕੋਲ ਨਹੀਂ ਹੈਗੀ।
ਇੱਕ ਫੋਨ ਨੰਬਰ ਦੇ ਉੱਤੇ ਧਮਕੀਆਂ ਵੀ ਆਈਆਂ, ਉਹ ਵੀ ਉਹਨਾਂ ਦੇ ਕੋਲ, ਉਹਦੇ ਸੰਬੰਧ 'ਚ ਵੀ ਇੱਕ ਦਰਖਾਸਤ।
ਮੇਰੇ ਨਾਲ ਇਸ ਸੰਬੰਧੀ ਅੰਮ੍ਰਿਤਪਾਲ ਦੀ ਕੋਈ ਗੱਲ ਨਹੀਂ ਹੋਈ ਇਸ ਵਿਸ਼ੇ ਤੇ। ਨਾ ਉਹ ਮੈਂ ਅੰਮ੍ਰਿਤਪਾਲ ਮੇਰੇ ਕੋਲ ਆਇਆ, ਮੈਨੂੰ ਇਹ ਜਦੋਂ ਝਗੜਾ ਹੋਇਆ ਉਸ ਦਿਨ ਮੇਰੇ ਕੋਲ ਆਇਆ। ਜੇਕਰ ਰਾਜੀਨਾਮਾ ਨਾ ਇਹਨਾਂ ਦਾ ਹੋਇਆ ਤਾਂ ਉਹ ਬਣਦੀ ਕਾਰਵਾਈ ਕਰਦਾ।
ਮੁੱਢਲੀ ਜਾਂਚ ਦੇ ਵਿੱਚ ਕੀ ਪਾਇਆ ਗਿਆ ਜੀ?
ਉਹ ਅਜੇ ਬਾਅਦ ਚ ਦੱਸਾਂਗੇ ਜਦੋਂ ਇਹਨਾਂ ਦਾ ਕੋਈ ਮਸਲਾ ਨਾ ਹੱਲ ਹੋਏਗਾ।
ਤੇ ਦੂਜੀ ਪਾਰਟੀ ਕੇ ਹਸਪੀਟਲ ਕਿਹੜੇ ਦਾਖਲ ਹੈ?
ਇਹ ਨਹੀਂ ਮੈਨੂੰ ਕਲੀਅਰ ਕਿੱਥੇ ਦਾਖਲ ਨੇ, ਮੈਨੂੰ ਪਤਾ ਹੈ ਦਾਖਲ।
ਲੜਾਈ ਦਾ ਮੁੱਖ ਕਾਰਨ ਕੀ ਰਿਹਾ ਜੀ?
ਹਾਂਜੀ,
ਲੜਾਈ ਦਾ ਮੁੱਖ ਕਾਰਨ ਕੀ ਰਿਹਾ ਜੀ?
ਆਪਸ ਵਿੱਚ ਮਾਮੂਲੀ ਰੰਜਿਸ਼ ਹੋਊਗੀ ਆਪਸ ਵਿੱਚ ਇਹਨਾਂ ਦੀ। ਵੇਖ ਲਾਂਗੇ, ਕਲੀਅਰ ਕਰ ਲਾਂਗੇ ਜਦੋਂ ਮੇਰੇ ਕੋਲ ਦੋਵੇਂ ਪਾਰਟੀਆਂ ਆਉਣਗੀਆਂ। ਦਿੱਤਾ ਟਾਈਮ ਉਹਨਾਂ ਨੂੰ ਮੈਂ ਕੱਲ੍ਹ ਦਾ।